ਕੋਈ ਬੰਦਾ ਕਹਿੰਦਾ ਕਿ ਸਾਡੇ ਕੋਲ ਇੱਕ ਵੱਡਾ ਮੇਕਰ ਰਾਜਾ ਮੌਲੀ ਹੈ, ਕੋਈ ਕਹਿੰਦਾ ਸਾਡੇ ਕੋਲੇ ਸੁਭਾਸ਼ ਘਈ ਵਰਗਾ ਸ਼ੋਮੈਨ ਹੈ, ਕੋਈ ਕਹਿੰਦਾ ਸਾਡੇ ਕੋਲੇ ਸੰਜੇ ਲੀਲਾ ਬੰਸਾਲੀ ਹੈ, ਪਰ ਅਸੀਂ ਕਹਿੰਦੇ ਹਾਂ ਕਿ ਪ੍ਰਾਊਡ ਨਾਲ ਕਿ ਸਾਡੇ ਕੋਲੇ Gippy Grewal ਹੈ, ਸਾਡੇ ਕੋਲੇ ਸਾਡੇ ਕੋਲੇ ਹੰਬਲ ਮੋਸ਼ਨ ਹੈ।
ਓਏ
ਜਿਹੜਾ ਬੰਦਾ ਸਿਨੇਮੇ ਦੇ ਵਿੱਚ ਆ ਕੇ ਗਾਇਕੀ ਤੋਂ ਸਫ਼ਰ ਸ਼ੁਰੂ ਕਰਕੇ ਇੱਕ ਐਸਾ ਸੁਪਨਾ ਲੈਂਦਾ ਹੈ, ਕੋਈ ਕਹਿੰਦਾ ਮੈਂ ਐਕਸ਼ਨ ਫਿਲਮ ਬਣਾਉਣਾ, ਕੋਈ ਕਹਿੰਦਾ ਮੈਂ ਫੈਮਿਲੀ ਫਿਲਮ ਬਣਾਉਣਾ, ਕਮੇਡੀ ਫਿਲਮ ਬਣਾਉਣਾ, ਪਰ ਹੰਬਲ ਮੋਸ਼ਨ ਹਰ ਤਰ੍ਹਾਂ ਦੀ ਫਿਲਮ ਬਣਾਉਂਦਾ ਹੈ। ਹੰਬਲ ਮੋਸ਼ਨ ਵਾਰਨਿੰਗ ਵੀ ਬਣਾਉਂਦਾ ਹੈ, ਹੰਬਲ ਮੋਸ਼ਨ ਅਰਦਾਸ ਵੀ ਬਣਾਉਂਦਾ ਹੈ, ਹੰਬਲ ਮੋਸ਼ਨ ਕੈਰੀ ਔਨ ਜੱਟਾ ਵੀ ਬਣਾਉਂਦਾ ਜਿਹੜੀ ਸੌ ਕਰੋੜ ਨੂੰ ਪਾਰ ਕਰਦੀ ਹੈ।
ਬਿਲਕੁਲ। ਹੂੰ
ਹੰਬਲ ਮੋਸ਼ਨ ਸਾਡੇ ਕੋਲੇ ਸਾਡੇ ਬੱਚਿਆਂ ਦੇ ਐਕਸਪ੍ਰੈਸ਼ਨ ਨੂੰ ਰੀਪ੍ਰਜ਼ੈਂਟ ਕਰਦੀ ਫਿਲਮ ਛਿੰਦਾ ਛਿੰਦਾ ਨੋ ਪਾਪਾ ਵੀ ਬਣਾਉਂਦਾ ਹੈ। ਅਸੀਂ ਸਦਾ ਹੀ ਇੱਕੋ ਤਰ੍ਹਾਂ ਦੀਆਂ ਫਿਲਮਾਂ ਨਹੀਂ ਦੇਖ ਸਕਦੇ, ਸਦਾ ਹੀ ਅਸੀਂ ਕਮੇਡੀ ਨਹੀਂ ਦੇਖ ਸਕਦੇ, ਸਦਾ ਹੀ ਅਸੀਂ ਐਕਸ਼ਨ ਨਹੀਂ ਦੇਖ ਸਕਦੇ, ਸਦਾ ਹੀ ਅਸੀਂ ਰੋਮਾਂਟਿਕ ਫਿਲਮ ਨਹੀਂ ਦੇਖ ਸਕਦੇ। ਸੋ ਇਸ ਕਰਕੇ ਸਾਡੇ ਕੋਲੇ ਜੈਸਮੀਨ ਬੈਠੀ ਹੈ, ਮੈਂ ਕਹਿੰਦਾ ਵੀ Gippy Grewal ਹੋਣਾ ਦੀ ਮਿਹਰਬਾਨੀ ਹੈ ਕਿ ਉੱਥੋਂ ਚੱਕ ਕੇ ਕਿੱਥੋਂ ਲੋਕਾਂ ਨੂੰ ਸਾਡੇ ਸਿਨੇਮੇ ਨੂੰ ਵੱਡਾ ਕਰਨ ਲਈ ਕਿੱਥੋਂ ਕਿੱਥੋਂ ਲੋਕ ਪੈਦਾ ਕੀਤੇ। ਸਾਡੇ ਵੀਰ ਪ੍ਰਿੰਸ ਨੂੰ ਕਿੰਨਾ ਚਿਰ ਥੀਏਟਰ ਵਿੱਚ ਲੱਗ ਗਿਆ, ਕਿੰਨਾ ਚਿਰ ਫਿਲਮਾਂ 'ਚ ਵੀ ਆਇਆ, ਸੀਰੀਅਲ ਵੀ ਬਣਾਏ, ਆਪ ਵੀ ਫਿਲਮਾਂ ਲਿਖੀਆਂ, ਪਰ ਕੋਈ ਪਾਰਖੂ ਅੱਖ ਹੁੰਦੀ ਹੈ ਜਿਹੜੀ ਕਿਸੇ ਬੰਦੇ ਨੂੰ ਪਛਾਣਦੀ ਹੈ ਕਿ ਤੂੰ ਯਾਰ ਇਸ ਕੰਮ ਲਈ ਬਣਿਆ, ਇੱਥੇ ਆ। ਪਦਮ ਸ਼੍ਰੀ ਮੈਡਮ Nirmal Rishi ਨੇ ਇੱਕ ਗੱਲ ਸਾਂਝੀ ਕੀਤੀ ਹੈ ਕਿ ਦੋ ਹਜ਼ਾਰ ਉੱਨੀ ਦੇ ਵਿੱਚ ਇੱਕ ਸਾਡੀ ਫਿਲਮ ਜਦੋਂ ਅਰਦਾਸ ਕਰਾਂ ਆਈ ਤਾਂ ਉਹ ਪੰਜਾਬੀ ਸਿਨੇਮੇ ਦਾ ਪਹਿਲਾ ਸਮਾਂ ਸੀ ਜਦੋਂ ਅਸੀਂ ਮਿਊਜ਼ਿਕ ਲਾਂਚ ਕੀਤਾ ਤਾਜ ਹੋਟਲ ਦੇ ਚੰਡੀਗੜ੍ਹ, ਤੇ ਬੰਬੇ ਤੋਂ ਵੀ ਲੋਕ ਆਏ, ਸੁਨਿਧੀ ਚੌਹਾਨ ਜਾਂ ਹੋਰ ਲੋਕ ਬੰਬੇ ਤੋਂ ਵੀ ਲੋਕ ਆਏ ਮਿਊਜ਼ਿਕ ਰਿਲੀਜ਼ ਕਰਨ ਲਈ। ਸੋ ਉਹ ਸਮਾਂ ਵੀ ਸਾਡੇ ਲਈ ਅਰਦਾਸ ਦੇ ਨਾਲ ਜੁੜਿਆ ਸਮਾਂ ਹੈ ਕਿ ਪੰਜਾਬੀ ਸਿਨੇਮੇ ਦਾ ਸਭ ਤੋਂ ਵੱਡਾ ਤੇ ਪਹਿਲਾ ਸਮਾਂ ਸੀਗਾ।
ਆਹਾ
ਮੈਂ ਅੱਜ ਇੱਕ ਇਹ ਗੱਲ ਮਹਿਸੂਸ ਕਰਦਾ ਕਿ ਅਲੱਗ-ਅਲੱਗ ਲੈਂਗੁਏਜ ਦਾ, ਅਲੱਗ-ਅਲੱਗ ਜ਼ੁਬਾਨ ਦਾ ਜਦੋਂ ਸਿਨੇਮਾ ਬਣਦਾ ਹੈ, ਲੋਕ ਪ੍ਰਾਊਡ ਕਰਦੇ ਨੇ ਆਪਣੀ ਆਪਣੀ ਮਾਂ ਬੋਲੀ ਤੇ ਕਿ ਸਾਡੀ ਜ਼ੁਬਾਨ ਦਾ ਸਿਨੇਮਾ ਹੈ। ਕੋਈ ਬੰਦਾ ਕਹਿੰਦਾ ਕਿ ਸਾਡੇ ਕੋਲ ਇੱਕ ਵੱਡਾ ਮੇਕਰ ਰਾਜਾ ਮੌਲੀ ਹੈ, ਕੋਈ ਕਹਿੰਦਾ ਸਾਡੇ ਕੋਲੇ ਸੁਭਾਸ਼ ਘਈ ਵਰਗਾ ਸ਼ੋਮੈਨ ਹੈ, ਕੋਈ ਕਹਿੰਦਾ ਸਾਡੇ ਕੋਲੇ ਸੰਜੇ ਲੀਲਾ ਬੰਸਾਲੀ ਹੈ, ਪਰ ਅਸੀਂ ਕਹਿੰਦੇ ਹਾਂ ਕਿ ਪ੍ਰਾਊਡ ਨਾਲ ਕਿ ਸਾਡੇ ਕੋਲੇ Gippy Grewal ਹੈ, ਸਾਡੇ ਕੋਲੇ ਸਾਡੇ ਕੋਲੇ ਹੰਬਲ ਮੋਸ਼ਨ ਹੈ।
ਓਏ ਕੀ ਬਾਤ ਹੈ।
ਜਿਹੜਾ ਜਿਹੜਾ ਬੰਦਾ ਸਿਨੇਮੇ ਦੇ ਵਿੱਚ ਆ ਕੇ ਗਾਇਕੀ ਤੋਂ ਸਫ਼ਰ ਸ਼ੁਰੂ ਕਰਕੇ ਇੱਕ ਐਸਾ ਸੁਪਨਾ ਲੈਂਦਾ ਹੈ, ਅੱਜ ਸਾਡੇ ਕੋਲੇ ਕੁਮਾਰ ਮੰਗਤ ਪਾਠਕ ਜੀ ਵਰਗੇ ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਬਣਾਈਆਂ, ਮੈਨੂੰ ਵੀ ਇਹਨਾਂ ਦੀ ਹਿੰਦੀ ਫਿਲਮ 'ਚ ਅਤੀਥੀ ਤੁਮ ਕਬ ਜਾਓ ਕੰਮ ਕਰਨ ਦਾ ਮੌਕਾ ਮਿਲਿਆ, ਜਿਨ੍ਹਾਂ ਨੇ ਵੱਡੀਆਂ ਵੱਡੀਆਂ ਫਿਲਮਾਂ ਬਣਾਈਆਂ, ਬੇਸ਼ੱਕ ਉਹ ਪੰਜਾਬ ਤੋਂ ਨੇ, ਅੱਜ ਸਾਡੇ ਪੰਜਾਬੀ ਸਿਨੇਮੇ ਦੀ ਕਿਸੇ ਕਾਨਫਰੰਸ 'ਚ ਬੈਠੇ ਨੇ, ਇਹ ਸਾਡੇ ਲਈ ਪ੍ਰਾਊਡ ਦੀ ਗੱਲ ਹੈ, ਸਾਡੇ ਲਈ ਵੱਡੀ ਗੱਲ ਹੈ। ਇਹ ਗੱਲਾਂ ਤਾਂ ਹੋਈਆਂ ਜੇ ਸਾਡੇ ਮੇਕਰਸ ਨੇ ਚੰਗਾ ਸਿਨੇਮਾ ਸੋਚਿਆ, ਸਾਡੇ ਮੇਕਰ ਨੇ ਚੰਗਾ ਸਿਨੇਮਾ ਬਣਾਉਣ ਦੀ ਗੱਲ ਕੀਤੀ। ਹਰ ਬੰਦੇ ਦੀ ਆਪਣੀ ਇੱਕ ਮੁਹਾਰਤ ਹਾਸਲ ਹੁੰਦੀ ਹੈ। ਕੋਈ ਬੰਦਾ ਕਹਿੰਦਾ ਮੈਂ ਰੋਮਾਂਟਿਕ ਫਿਲਮ ਬਣਾਉਣਾ, ਪੰਮਾ ਜੀ ਜਿਹੜੀ ਫਿਲਮ ਨਾਲ ਮਸ਼ਹੂਰ ਹੋਏ, ਕੋਈ ਕਹਿੰਦਾ ਮੈਂ ਐਕਸ਼ਨ ਫਿਲਮ ਬਣਾਉਣਾ, ਕੋਈ ਕਹਿੰਦਾ ਮੈਂ ਫੈਮਿਲੀ ਫਿਲਮ ਬਣਾਉਣਾ, ਕਮੇਡੀ ਫਿਲਮ ਬਣਾਉਣਾ, ਪਰ ਹੰਬਲ ਮੋਸ਼ਨ ਹਰ ਤਰ੍ਹਾਂ ਦੀ ਫਿਲਮ ਬਣਾਉਂਦਾ ਹੈ। ਹੰਬਲ ਮੋਸ਼ਨ ਵਾਰਨਿੰਗ ਵੀ ਬਣਾਉਂਦਾ ਹੈ, ਹੰਬਲ ਮੋਸ਼ਨ ਅਰਦਾਸ ਵੀ ਬਣਾਉਂਦਾ ਹੈ, ਹੰਬਲ ਮੋਸ਼ਨ ਕੈਰੀ ਔਨ ਜੱਟਾ ਵੀ ਬਣਾਉਂਦਾ ਜਿਹੜੀ ਸੌ ਕਰੋੜ ਨੂੰ ਪਾਰ ਕਰਦੀ ਹੈ।
ਬਿਲਕੁਲ। ਹੂੰ।
ਹੰਬਲ ਮੋਸ਼ਨ ਸਾਡੇ ਕੋਲੇ ਸਾਡੇ ਬੱਚਿਆਂ ਦੇ ਐਕਸਪ੍ਰੈਸ਼ਨ ਨੂੰ ਰੀਪ੍ਰਜ਼ੈਂਟ ਕਰਦੀ ਫਿਲਮ ਛਿੰਦਾ ਛਿੰਦਾ ਨੋ ਪਾਪਾ ਵੀ ਬਣਾਉਂਦਾ। ਸੋ ਇਸ ਕਰਕੇ ਸਾਨੂੰ ਵੇਰੀਏਸ਼ਨ ਦਾ ਸਿਨੇਮਾ ਚਾਹੀਦਾ। ਜਿਵੇਂ ਸਾਡੇ ਵੀਰ ਨੇ ਜੱਸੀ ਨੇ ਹੁਣ ਬੋਲਦੇ ਕਿਹਾ ਸੀ ਕਿ ਸਾਡੇ ਕੋਲੇ ਸੱਤਰ ਅੱਸੀ ਫਿਲਮਾਂ ਬਣਦੀਆਂ, ਉਹ ਸਾਡੀਆਂ ਫਿਲਮਾਂ ਤਾਂ ਕਾਮਯਾਬ ਹੋਣਗੀਆਂ ਕਿਉਂਕਿ ਸਾਡੀ ਜਿਹੜੀ ਟੈਰੀਟਰੀ ਹੈ ਉਹ ਇਸ ਤਰ੍ਹਾਂ ਦੀ ਟੈਰੀਟਰੀ ਹੈ ਕਿ ਅਸੀਂ ਗਿਣਤੀ 'ਚ ਘੱਟ ਹਾਂ, ਪਰ ਅਸੀਂ ਵੇਰੀਏਸ਼ਨ ਦਾ ਸਿਨੇਮਾ ਜਦੋਂ ਲੈ ਕੇ ਆਵਾਂਗੇ ਉਦੋਂ ਸਿਨੇਮਾ ਕਾਮਯਾਬ ਹੋਊਗਾ। ਅਸੀਂ ਸਦਾ ਹੀ ਇੱਕੋ ਤਰ੍ਹਾਂ ਦੀਆਂ ਫਿਲਮਾਂ ਨਹੀਂ ਦੇਖ ਸਕਦੇ, ਸਦਾ ਹੀ ਅਸੀਂ ਕਾਮੇਡੀ ਨਹੀਂ ਦੇਖ ਸਕਦੇ, ਸਦਾ ਹੀ ਅਸੀਂ ਐਕਸ਼ਨ ਨਹੀਂ ਦੇਖ ਸਕਦੇ, ਸਦਾ ਹੀ ਅਸੀਂ ਰੋਮਾਂਟਿਕ ਫਿਲਮ ਨਹੀਂ ਦੇਖ ਸਕਦੇ। ਸੋ ਇਸ ਕਰਕੇ ਸਾਡੇ ਕੋਲੇ ਜੈਸਮੀਨ ਬੈਠੀ ਹੈ, ਮੈਂ ਕਹਿੰਦਾ ਵੀ Gippy Grewal ਹੋਣ ਦੀ ਮਿਹਰਬਾਨੀ ਹੈ ਕਿ ਉੱਥੋਂ ਚੱਕ ਕੇ ਕਿੱਥੋਂ ਲੋਕਾਂ ਨੂੰ ਸਾਡੇ ਸਿਨੇਮੇ ਨੂੰ ਵੱਡਾ ਕਰਨ ਲਈ ਕਿੱਥੋਂ ਕਿੱਥੋਂ ਲੋਕ ਪੈਦਾ ਕੀਤੇ। ਸਾਡੇ ਆਪਣੇ ਪੰਮੇ ਨੂੰ, ਸਾਡੇ ਵੀਰ ਪ੍ਰਿੰਸ ਨੂੰ ਕਿੰਨਾ ਚਿਰ ਥੀਏਟਰ ਵਿੱਚ ਲੱਗ ਗਿਆ, ਕਿੰਨਾ ਚਿਰ ਫਿਲਮਾਂ 'ਚ ਵੀ ਆਇਆ, ਸੀਰੀਅਲ ਵੀ ਬਣਾਏ, ਆਪ ਵੀ ਫਿਲਮਾਂ ਲਿਖੀਆਂ, ਪਰ ਕੋਈ ਪਾਰਖੂ ਅੱਖ ਹੁੰਦੀ ਹੈ ਜਿਹੜੀ ਕਿਸੇ ਬੰਦੇ ਨੂੰ ਪਛਾਣਦੀ ਹੈ ਕਿ ਤੂੰ ਯਾਰ ਇਸ ਕੰਮ ਲਈ ਬਣਿਆ, ਇੱਥੇ ਆ। ਮੈਨੂੰ ਇਸ ਕਰਕੇ ਵੱਡੀਆਂ ਚੀਜ਼ਾਂ ਨੇ, ਸਿਨੇਮਾ ਉਦੋਂ ਵੱਡਾ ਹੁੰਦਾ ਜਦੋਂ ਸਾਡੀ ਫੈਮਿਲੀ ਸਿਨੇਮੇ ਨਾਲ ਜੁੜਦੀ ਹੈ।